ਤੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦਾ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਧਨੇਰ ਨੇ, ਅੱਜ ਅਸੀਂ ਪਹੁੰਚੇ ਆ ਵੀਜ਼ੇ ਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਆਏ ਦਿਨ ਜਿਹੜੇ ਏਜੰਟ ਨੇ, ਇਹ ਟਰੈਵਲ ਏਜੰਟ ਨੇ, ਸਾਡੇ ਪੰਜਾਬੀਆਂ ਨਾਲ ਧੋਖਾ ਕਰ ਰਹੇ ਨੇ। ਆਏ ਦਿਨ ਗੁੰਮਰਾਹ ਕਰਕੇ ਜਾਂ ਕੇਸ ਲਵਾ ਕੇ ਨਾ ਤਾਂ ਉਹਨਾਂ ਦੇ ਕੰਮ ਕਰਦੇ ਆ ਤੇ ਉਹ ਜਿਹੜੇ ਪੈਸੇ ਆ ਨਾ ਪੈਸੇ ਵਾਪਸ ਕਰਦੇ ਨੇ। ਪਹਿਲਾਂ ਵੀ ਆਪਾਂ ਜਾ ਕੇ ਆਏ ਉੱਥੇ, ਖੰਨੇ ਜਾ ਕੇ ਆਏ ਆ, ਉਸ ਤੋਂ ਪਹਿਲਾਂ ਕੈਸ਼ ਮਾਰਕੀਟ ਦੇ ਵਿੱਚ ਵੀ 18 ਲੱਖ ਰੁਪਏ ਦਾ ਮੁੱਦਾ, ਹੋਰ ਵੀ ਆਪਣੇ ਚੱਲਦੇ ਰਹਿੰਦੇ ਆ। ਅੱਜ ਦਾ ਜਿਹੜਾ ਮੁੱਦਾ ਵਾ, ਅੱਜ ਦੇਖ ਲਓ ਆਪਾਂ ਖੜੇ ਆ ਇੱਥੇ ਆ ਪ੍ਰੋ ਵਾਲੇ ਆ, ਪ੍ਰੋ ਵਾਲੇ ਵੀਜ਼ੇ ਅਸੀਂ ਅੱਜ ਦੋ ਤਿੰਨ ਵਾਰ ਪਹਿਲਾਂ ਆ ਚੁੱਕੇ ਆ। 1.5 ਸਾਲ ਦੇ ਲਗਭਗ ਹੋ ਗਿਆ, ਸਾਡੇ ਇਸ ਭਰਾ ਨੇ, ਹਰਦੇਵ ਸਿੰਘ ਨੇ, ਲਗਭਗ ਸਾਲ ਹੋ ਗਿਆ ਕਿ ਬੱਚੀ ਦਾ ਵੀਜ਼ਾ ਅਪਲਾਈ ਕਰਨ ਦੇ ਲਈ ਇੱਥੇ ਇਹਨਾਂ ਕੋਲ ਫਾਈਲ ਲਾਈ ਤੇ ਉਹ ਦੇਖੋ ਉਹਨੇ ਕੁਝ ਵੀ ਨਹੀਂ ਕਰਿਆ, 1 ਸਾਲ ਹੋ ਗਿਆ। ਕਹੀ ਜਾਂਦਾ ਵੀ ਹੁਣ ਕਰਾ ਦੂੰਗਾ, ਗਾਂਹਲੇ ਮਹੀਨੇ ਕਰ ਦੂੰਗਾ, ਉਹ ਕਰ ਦੂੰਗਾ, 1 ਸਾਲ ਤੱਕ ਉਹਨੇ ਕੁਝ ਵੀ ਨਹੀਂ ਕੀਤਾ। ਬੱਚੀ ਦਾ 1 ਸਾਲ ਖਰਾਬ ਹੋ ਗਿਆ। ਉਸ ਤੋਂ ਬਾਅਦ ਆਹ ਨੌਜਵਾਨ ਮੁੰਡਾ ਖੜਾ, ਇਹਦਾ ਵੀ ਤਕਰੀਬਨ ਕਿੰਨੇ ਸਾਲ ਹੋ ਗਏ ਪੁੱਤਰਾ?
2 ਸਾਲ।
2 ਸਾਲ ਹੋ ਗਏ। 70,000 ਰੁਪਏ ਇਸ ਮੁੰਡੇ ਦਾ, ਨੌਜਵਾਨ ਦਾ। ਪਾਸਪੋਰਟ ਵੀ ਇਹਦੇ ਕੋਲ ਹੀ ਆ।
ਹਾਂਜੀ।
ਇਹਦੇ ਕੋਲ ਪਾਸਪੋਰਟ ਵੀ ਇਹਦੇ ਕੋਲ ਹੀ ਆ। ਦੇਖੋ ਕਿੱਡੀ ਧੱਕੇਸ਼ਾਹੀ ਆ, ਕਿੱਡੀ ਧੱਕੇਸ਼ਾਹੀ ਆ ਇਹ। ਇਹ ਆ ਪ੍ਰੋ ਵਾਲਾ, ਇਹ ਅੱਜ ਗੱਲ ਕਰੀ ਫੋਨ ਦੇ ਉੱਤੇ, ਕਹਿੰਦਾ ਸੋਮਵਾਰ ਨੂੰ ਆ ਜਿਓ। ਮੈਂ ਕਿਹਾ ਬਾਈ ਜੀ ਆਏ ਆ, ਸਾਨੂੰ ਕਿਲੋਮੀਟਰ ਦੂਰ ਪੈਂਦਾ, ਤੂੰ ਆ ਕੇ ਗੱਲਬਾਤ ਕਰ ਲੈ ਜਿਹੜੀ ਕਰਨੀ ਆ, ਵੀ ਅਸੀਂ ਤਾਂ ਭਾਈਬੰਦੀ ਤੌਰ ਤੇ ਗੱਲਬਾਤ ਕਰਨ ਆਏ ਆ। ਵੀ ਜੇਕਰ ਅਸੀਂ ਜਥੇਬੰਦੀ ਤੌਰ ਤੇ ਆਵਾਂਗੇ, ਵੀ ਪੈਸੇ ਤਾਂ ਹਰ ਹਾਲਤ ਦੇ ਵਿੱਚ ਜਿਹੜੇ ਇਹ ਪੈਸੇ ਤੇਰੇ ਕੋਲ ਹੈਗੇ ਆ, ਕੰਮ ਤੂੰ ਕੀਤਾ ਕੋਈ ਨਹੀਂ ਹੈ, ਇਹ ਤਾਂ ਵਾਪਸ ਕਰਨੇ ਪੈਣੇ ਆ। ਦੂਜੀ ਗੱਲ, ਹਰਦੇਵ ਸਿੰਘ ਆਪਣੀ ਜਥੇਬੰਦੀ ਦਾ, ਆਪਾਂ ਨੂੰ ਪਤਾ ਹਸਨਪੁਰ ਦਾ ਆਗੂ ਆ, ਆਪਣਾ ਭਰਾ ਵੀ ਆ। ਜੇਕਰ ਆਪਾਂ ਆਪਣੇ ਆਗੂਆਂ ਦੇ ਤੇ ਆਪਣੇ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਨਹੀਂ ਚੱਕਦੇ ਤਾਂ ਕਮਜ਼ੋਰੀ ਆਪਣੀ ਆ। ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਪੰਜਾਬ ਦੇ ਲੋਕਾਂ ਨੂੰ ਕਿ ਉੱਠ ਖੜੋ, ਜਾਗ ਪਓ, ਆਪਣੇ ਨਾਲ ਹੁੰਦੀਆਂ ਧੱਕੇਸ਼ਾਹੀਆਂ ਦੀ ਆਵਾਜ਼ ਚੱਕਣੀ ਸਿੱਖ ਲਓ, ਆਵਾਜ਼ ਚੱਕਣੀ ਸਿੱਖੋ। ਇਹੋ ਜਿਹਾ ਜਿਹੜਾ ਏਜੰਟ ਆ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੇ ਨਕੇਲ ਕਸੀ ਜਾਵੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਸੋ ਹੁਣ ਸੋਮਵਾਰ ਵਾਲੇ ਦਿਨ ਜਿੰਨੇ ਆਪਣੇ ਜਥੇਬੰਦੀ ਦੇ ਆਗੂ ਆ, ਉਹ ਉਡੀਕ ਕਰਿਓ, ਜਦੋਂ ਵੀ ਕੋਈ ਕਾਲ ਲਾਉਂਦੇ ਆ ਤਾਂ ਆਪਾਂ ਇਸ ਟਰੈਵਲ ਏਜੰਟ ਕੋਲੇ ਆਉਣਾ ਤੇ ਆ ਕੇ ਆਪਣੇ ਜਿਹੜਾ ਹੱਕ ਸੱਚ ਦੇ ਰੁਪਈਆ ਰੁਪਈਆ ਮਿਹਨਤ ਦਾ ਆਪਾਂ ਉਹ ਵਾਪਸ ਕਰਾਉਣਾ, ਕਿਉਂਕਿ ਜੇਕਰ ਆਪਾਂ ਆਵਾਜ਼ ਨਹੀਂ ਚੱਕਦੇ, ਨਹੀਂ ਚੱਕਦੇ ਤਾਂ ਹੀ ਆਪਣੇ ਠੱਗੀਆਂ ਮਾਰਦੇ ਆ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।